ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਹੜੇ ਸਾਡੇ ਗਣਪਤੀ ਮਹੋਤਸਵ ਦੇ ਵਿੱਚ ਆਏ ਨੇ। ਗਣਪਤੀ ਬੱਪਾ 2 ਮਿੰਟ, 2 ਮਿੰਟ।
ਮੋਰੀਆ। ਅੱਜ ਕਾਲੜਾ ਪਰਿਵਾਰ ਵੱਲੋਂ ਗਣਪਤੀ ਬਾਬਾ ਜੀ ਦੀ ਵਿਸ਼ਾਲ ਚੌਂਕੀ ਕਰਾਈ ਗਈ, ਜਿਸ ਵਿੱਚ ਲੋਕਾਂ ਦਾ ਉਤਸ਼ਾਹ ਦੇਖਣ ਵਾਲਾ ਸੀ। ਲੋਕਾਂ ਨੇ ਬੜੇ ਹੀ ਉਤਸ਼ਾਹ ਦੇ ਨਾਲ ਇੱਥੇ ਆ ਕੇ ਦਰਸ਼ਨ ਕੀਤੇ ਤੇ ਗੌਤਮ ਜਲੰਧਰੀ ਜੀ ਨੇ ਬਹੁਤ ਰੌਣਕਾਂ ਲਗਾਈਆਂ। ਸਭ ਨੇ ਬਹੁਤ ਬਹੁਤ ਨੱਚ ਕੇ ਹਾਜ਼ਰੀਆਂ ਭਰੀਆਂ। ਪੰਜਾਬ ਤੇ ਆਈ ਹੋਈ ਵਿਪਤਾ ਦਾ ਭਗਵਾਨ ਜੀ ਫਟਾਫਟ ਨਿਵਾਰਨ ਕਰਨ। ਅਸੀਂ ਤਹਿ ਦਿਲੋਂ ਸਭ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਜਿਹੜੇ ਜਿਹੜੇ ਆ ਕੇ ਇੱਥੇ ਹਾਜ਼ਰੀ ਲਗਾ ਕੇ ਗਏ। ਹੁਣ ਰੋਹਿਤ ਸ਼ਰਮਾ ਜੀ ਦੀ ਹਾਜ਼ਰੀ ਹੈ ਤੇ ਸਾਰੇ ਜਾਣੇ ਇੱਥੇ ਆ ਕੇ ਦਰਸ਼ਨ ਕਰਨ ਭਗਵਾਨ ਜੀ ਦੇ ਔਰ ਆਸ਼ੀਰਵਾਦ ਪ੍ਰਾਪਤ ਕਰਨ। ਬੋਲੋ ਗਣਪਤੀ ਬਾਬਾ।
ਗਣਪਤੀ ਬੱਪਾ। ਮੈਂ ਹੈਪੀ ਕਾਲੜਾ, ਕਾਲੜਾ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗਣਪਤੀ ਮਹੋਤਸਵ ਬੜੇ ਧੂਮਧਾਮ ਨਾਲ ਮਨਾਇਆ ਗਿਆ। ਮੈਂ ਆਪਣੇ ਸਾਰੇ ਰਿਸ਼ਤੇਦਾਰਾਂ ਦਾ, ਆਪਣੇ ਯਾਰਾਂ ਦੋਸਤਾਂ ਦਾ, ਭੈਣ ਭਰਾਵਾਂ ਦਾ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉੱਥੇ ਹੀ ਭਗਵਾਨ ਗਣਪਤੀ ਜੀ ਅੱਗੇ ਪ੍ਰਾਰਥਨਾ ਕਰਦਾ, ਜਿਵੇਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤ ਚੱਲ ਰਹੇ ਆ, ਅਸੀਂ ਸਾਰੇ ਰਲ ਮਿਲ ਕੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪੰਜਾਬ ਨੂੰ ਜਲਦ ਤੋਂ ਜਲਦ ਸੰਕਟ ਚੋਂ ਕੱਢਿਆ ਜਾਵੇ। ਜੈ ਮਾਤਾ ਦੀ।